ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਰ ਰੋਜ਼ ਦੀ ਤਰ੍ਹਾਂ ਇਸ ਸਟੇਜ ਦੇ ਉੱਤੋਂ ਵੱਖ-ਵੱਖ ਬੁਲਾਰੇ ਤੁਹਾਡੇ ਨਾਲ ਜੋ ਤਕਰੀਰਾਂ ਸਾਂਝੀਆਂ ਕਰਦੇ ਹੈ, ਉਹ ਸਾਡੀ ਜ਼ਿੰਦਗੀ ਨਾਲ ਜੋ ਬੀਤਿਆ, ਜੋ ਆਉਂਦੇ ਸਮੇਂ 'ਚ ਬੀਤਣ ਦੇ ਸਾਨੂੰ ਖਦਸ਼ੇ ਹੈ, ਉਹਨਾਂ ਦੇ ਨਾਲ ਜੋੜ ਕੇ ਚਰਚਾ ਕਰਦੇ ਹੈ। ਤੇ ਅਸੀਂ ਹਰ ਰੋਜ਼ ਚਰਚਾ ਕਰਕੇ ਸਾਡੇ ਦੇਸ਼ ਦੇ ਹਾਕਮਾਂ ਨੂੰ ਇਹ ਹਰ ਰੋਜ਼ ਸੰਕੇਤ ਦੇ ਰਹੇ ਹਾਂ ਕਿ ਸਾਡਾ ਲੜਨ ਵਾਲੇ ਲੋਕਾਂ ਦਾ, ਸੰਘਰਸ਼ ਕਰ ਰਹੇ ਲੋਕਾਂ ਦਾ ਜਿਹੜਾ ਜਿਗਰ ਹੈ ਉਹ ਬਹੁਤ ਵੱਡਾ ਹੈ ਤੇ ਬਹੁਤ ਵਿਸ਼ਾਲ ਸੋਚ ਨਾਲ ਅਸੀਂ ਸੰਘਰਸ਼ ਨੂੰ ਵਿੱਢਿਆ। ਇਹ ਸੰਘਰਸ਼ ਨੂੰ ਵਿੱਢਣ ਤੋਂ ਪਹਿਲਾਂ ਹਰ ਪਹਿਲੂਆਂ ਦੇ ਉੱਤੇ, ਮੁਲਕ ਦੇ ਹਾਲਾਤਾਂ ਦੇ ਉੱਤੇ, ਸਾਡੀ ਜ਼ਿੰਦਗੀ ਜਿਉਣ ਦੇ ਸੋਰਸਾਂ ਦੇ ਉੱਤੇ ਝਾਤ ਮਾਰ ਕੇ ਇੱਕ ਵੱਡੀ ਸਰਚ ਤੋਂ ਬਾਅਦ, ਉਹ ਵੱਡੀ ਲੋੜ ਤੋਂ ਬਾਅਦ ਲੋਕ ਘਰਾਂ ਚੋਂ ਨਿਕਲ ਕੇ ਅੰਦੋਲਨ ਦੇ ਰਾਹ ਪਏ ਹੈ। ਪਰ ਫਿਰ ਵੀ ਇਹ ਹਕੂਮਤਾਂ ਸਾਡੇ ਸਬਰ ਨੂੰ, ਸਾਡੀ ਦ੍ਰਿੜਤਾ ਨੂੰ, ਸਾਡੇ ਇਰਾਦਿਆਂ ਨੂੰ ਸਮਝ ਨਹੀਂ ਪਾ ਰਹੀਆਂ। ਇਹ ਸਮਝ ਕਿਉਂ ਨਹੀਂ ਪਾ ਰਹੀਆਂ ਤੇ ਆਮ ਲੋਕਾਂ ਨੂੰ ਕਿਵੇਂ ਗੁੰਮਰਾਹ ਕਰਨ ਦੇ ਜਿਹੜੇ ਯਤਨ ਹੈ ਉਹ ਕੀਤੇ ਜਾ ਰਹੇ ਹੈ। ਸੋ ਇਹਨਾਂ ਗੱਲਾਂ ਨੂੰ ਅਸੀਂ ਕਿਉਂ ਸਮਝਦੇ ਹਾਂ ਵੀ ਸਾਡਾ ਅੰਦੋਲਨ ਇੱਕ ਦੋ ਗੱਲਾਂ ਦੇ ਵਿੱਚ ਵੱਡੀ ਸਫਲਤਾ ਹਾਸਲ ਕਰ ਚੁੱਕਿਆ ਹੈ। ਉਹ ਗੱਲਾਂ ਉਹ ਨੇ ਜਿਨ੍ਹਾਂ ਨੂੰ ਹਰ ਵਿਅਕਤੀ ਅੱਜ ਵਿਚਾਰਨ ਲੱਗਿਆ, ਸੋਚਣ ਲੱਗਿਆ, ਕਿਉਂਕਿ ਅੱਜ ਸਰਕਾਰ ਨੂੰ ਜੇ ਤੁਸੀਂ ਦੋ ਕਦਮ ਪਿੱਛੇ ਮੋੜਨ ਦੇ ਵਿੱਚ ਕੰਮ ਕੀਤਾ ਤਾਂ ਇਹਦਾ ਮਤਲਬ ਸਾਫ਼ ਹੁੰਦਾ ਹੈ ਵੀ ਸਾਡੀ ਕਹੀ ਗੱਲ ਲੋਕਾਂ ਦੇ ਪੱਲੇ ਪਈ ਤੇ ਲੋਕ ਸਾਡੇ ਅੰਦੋਲਨ ਨਾਲ ਜੁੜੇ ਤੇ ਜੋ ਦੇਸ਼ ਦੇ ਹਾਕਮ ਸਾਡੇ ਪ੍ਰਤੀ ਨਜ਼ਰੀਆ ਬਣਾ ਕੇ ਸਾਡੇ ਵਿਰੁੱਧ ਬੋਲ ਰਹੇ ਸੀ, ਉਹਨਾਂ ਨੂੰ ਕਰੜਾ ਜਵਾਬ ਦਿੱਤਾ। ਤਾਂ ਮਤਲਬ ਸਾਫ਼ ਸਮਝ ਆਉਂਦਾ ਵੀ ਸਾਡੇ ਸੰਘਰਸ਼ ਦੀ ਰੂਪਰੇਖਾ ਕਿਸ ਦਿਸ਼ਾ ਦੇ ਵੱਲ ਹੈ। ਸਾਡੇ ਸੰਘਰਸ਼ ਦੀ ਰੂਪਰੇਖਾ ਜੇ ਮੋਟੇ ਤੌਰ ਤੇ ਸਮਝਣਾ ਹੋਵੇ ਕਿ ਅਸੀਂ ਆਪਣੀ ਜ਼ਿੰਦਗੀ ਜਿਉਣ ਦੇ ਸੋਰਸਾਂ ਨੂੰ ਬਚਾਉਣ ਦੀ ਲੜਾਈ ਲੜ ਰਹੇ ਹਾਂ।
ਹੁਣ ਜ਼ਿੰਦਗੀ ਜਿਉਣ ਦੇ ਸੋਰਸ ਕੀ ਨੇ? ਕੋਈ ਸਮਾਂ ਇਹੋ ਜਿਹਾ ਮਨੁੱਖੀ ਜ਼ਿੰਦਗੀ ਨੇ ਹੰਢਾਇਆ, ਉਹ ਜੰਗਲਾਂ ਦੇ ਵਿੱਚ ਰਹਿ ਕੇ ਆਪਦੇ ਦਿਨ ਕੱਟੀਆਂ ਕੱਟ ਕੇ ਜੀਵਨ ਨਿਰਵਾਹ ਕੀਤੇ। ਮਨੁੱਖ ਦਾ ਦਿਮਾਗੀ ਵਿਕਾਸ ਵੱਧਦਾ ਗਿਆ, ਖੋਜਾਂ ਕਰਦੇ ਗਏ। ਸੋ ਇਹ ਹਾਲਾਤ ਬਣੇ ਵੀ ਜ਼ਿੰਦਗੀ ਜਿਉਣ ਦੀ ਲੋੜ ਅਨਾਜ ਪੈਦਾ ਕਰਨ ਦੀ ਹੈ, ਜ਼ਿੰਦਗੀ ਦੀ ਲੋੜ ਤਨ ਨੂੰ ਢੱਕਣ ਦੀ ਹੈ, ਜ਼ਿੰਦਗੀ ਦੀ ਲੋੜ ਪੈਣ ਲਈ ਮੰਜੇ ਦੀ ਹੈ, ਜ਼ਿੰਦਗੀ ਦੀ ਲੋੜ ਹੋਰ ਵੱਖ-ਵੱਖ ਵਸਤੂਆਂ ਦੀ ਹੈ। ਤਾਂ ਮਨੁੱਖ ਨੇ ਇਸ ਖੋਜ ਦੇ ਸਾਰੇ ਪਹਿਲੂਆਂ ਨੂੰ ਅਪਣਾ ਕੇ ਸਾਡੇ ਉਸ ਪੱਖ ਨੂੰ ਮਜ਼ਬੂਤ ਕੀਤਾ, ਖੇਤੀ ਦੇ ਕਿੱਤੇ ਨੂੰ। ਇਸ ਖੇਤੀ ਦੇ ਕਿੱਤੇ ਦੀਆਂ ਜਿਹੜੀਆਂ ਲੋੜਾਂ ਨੇ, ਜਿਹੜਾ ਖੇਤੀ ਦਾ ਕਿੱਤਾ, ਜਿਹੜੀ ਜ਼ਮੀਨ ਦੇ ਵਿੱਚੋਂ ਚੀਜ਼ ਪੈਦਾ ਹੁੰਦੀ ਹੈ, ਇਹ ਜ਼ਿੰਦਗੀ ਦੀਆਂ ਅਣਸਰਦੇ ਦੀਆਂ ਲੋੜਾਂ ਸਾਨੂੰ ਸਾਡੀ ਜ਼ਮੀਨ ਪੈਦਾ ਕਰਕੇ ਦਿੰਦੀ ਹੈ। ਤਾਂ ਇਹ ਗੱਲ ਸਾਫ਼ ਸਮਝ ਪੈਂਦੀ ਹੈ ਵੀ ਇਹੋ ਜਿਹੀ ਖੇਤੀ ਸਾਡੇ ਬਜ਼ੁਰਗਾਂ ਨੇ ਲੰਬਾ ਸਮਾਂ ਕੀਤੀ, ਜਦੋਂ ਸਰਕਾਰਾਂ ਦੇ ਨਾਲ ਸਾਡਾ ਕੋਈ ਸਰੋਕਾਰ ਨਹੀਂ ਹੁੰਦਾ ਸੀ, ਕਿਉਂਕਿ ਬੈਲਾਂ ਦੀਆਂ ਜੋੜੀਆਂ ਘਰਾਂ ਦੇ ਵਿੱਚੋਂ ਤਿਆਰ ਹੋ ਜਾਂਦੀਆਂ ਸੀ ਤੇ ਲੱਕੜ ਖੇਤਾਂ ਦੇ ਵਿੱਚੋਂ ਹਲ ਬਣਾਉਣ ਲਈ ਮਿਲ ਜਾਂਦੀ ਸੀ। ਘਰ ਦੀਆਂ ਦੇਸੀ ਰੂੜੀ ਦੀ ਖਾਦ ਵਗੈਰਾ ਵਾਹੀ ਦੇ ਜੋਰ ਸਦਕਾ ਕੁਦਰਤੀ ਹਵਾ ਧੁੱਪ ਦੇ ਤੱਤਾਂ ਦੇ ਜ਼ਰੀਏ ਸਾਡੀ ਜ਼ਮੀਨ ਧਰਤੀ ਖਾਣ ਲਈ ਅਨਾਜ ਸਾਨੂੰ ਪੈਦਾ ਕਰਕੇ ਦੇ ਦਿੰਦੀ ਸੀ। ਤੇ ਉਹ ਹਾਲਾਤਾਂ ਦੇ ਦੌਰਾਨ ਨਾ ਸਰਕਾਰਾਂ ਨਾਲ ਸਾਨੂੰ ਕੋਈ ਲਗਾਓ ਸੀ, ਨਾ ਅਸੀਂ ਬਿਮਾਰੀਆਂ 'ਚ ਜਕੜੇ ਹੋਏ ਸੀ ਤੇ ਨਾ ਸਾਨੂੰ ਬਹੁਤੀ ਪੈਸੇ ਦੀ ਲੋੜ ਸੀ, ਕਿਉਂਕਿ ਉਸ ਸਮੇਂ ਜਦੋਂ ਕਿਸੇ ਸੱਥਾਂ 'ਚ ਬਹਿੰਦੇ ਆ, ਬਜ਼ੁਰਗਾਂ ਨਾਲ ਗੱਲ ਕਰਦੇ ਆ, ਉਹ ਦੱਸਦੇ ਹੁੰਦੇ ਵੀ ਅਸੀਂ ਜੇ ਕੋਈ ਹਲ ਬਣਵਾਉਣ ਵਾਲਾ ਕਾਰੀਗਰ ਹੁੰਦਾ, ਉਹਨੂੰ ਦਾਣੇ ਦਿੱਤੇ ਜਾਂਦੇ ਹੁੰਦੇ ਸੀ। ਜੇ ਕੋਈ ਪਿੰਡਾਂ ਦੇ ਅੰਦਰ ਜੁੱਤੀ ਬਣਾਉਣ ਵਾਲਾ ਉਹ ਕਾਰੀਗਰ ਹੁੰਦਾ ਜਾਂ ਹੋਰ ਤਰ੍ਹਾਂ ਤਰ੍ਹਾਂ ਦੇ ਕੰਮ ਕਰਨ ਵਾਲੇ ਕਾਰੀਗਰ ਹੁੰਦੇ, ਉਹਨਾਂ ਨੂੰ ਅਨਾਜ ਰੂਪੀ ਚੀਜ਼ ਦੇ ਕੇ ਕੰਮਕਾਰ ਸਾਰ ਲਿਆ ਜਾਂਦਾ ਸੀ। ਸੋ ਹਾਲਾਤ ਨੂੰ ਅਸੀਂ ਨਹੀਂ ਬਦਲਿਆ, ਇਹ ਸਿਸਟਮ ਦੀ ਪਾਲਿਸੀ ਨੇ ਬਦਲਿਆ। ਕਿਉਂ ਬਦਲਿਆ ਤੇ ਅਸੀਂ ਉਸ ਨੂੰ ਕਿਉਂ ਅਪਣਾਇਆ, ਇਹ ਸਵਾਲ ਨੇ। ਅਸੀਂ ਅਪਣਾਇਆ ਇਸ ਕਰਕੇ, ਜਦੋਂ ਉਸ ਸਿਸਟਮ ਦੇ ਨਾਲ ਖੇਤੀ ਹੁੰਦੀ ਸੀ ਤਾਂ ਸਾਡੇ ਮੁਲਕ ਭਾਰਤ ਦੇ ਵਿੱਚ ਅਨਾਜ ਦੀ ਥੁੜ ਸੀ, ਤਾਂ ਅਨਾਜ ਦੀ ਥੁੜ ਨੂੰ ਪੂਰਾ ਕਰਵਾਉਣ ਲਈ ਜੇ ਯੋਜਨਾ ਲਿਆਂਦੀ ਤਾਂ ਸਾਡੇ ਦੇਸ਼ ਦੇ ਹਾਕਮਾਂ ਨੇ ਲਿਆਂਦੀ, ਜਿਹਨੂੰ ਹਰੇ ਇਨਕਲਾਬ ਦੀ ਨੀਤੀ ਕਹਿੰਦੇ ਆ। ਉਸ ਹਰੇ ਇਨਕਲਾਬ ਦੀ ਨੀਤੀ ਤਹਿਤ ਅਸੀਂ ਇਸ ਜਿਹੜੀ ਜ਼ਿੰਦਗੀ ਜਿਉਣ ਦੇ ਸਾਡੇ ਜ਼ਮੀਨ ਦੇ ਨਾਲ ਜੁੜੇ ਸੋਰਸ ਸੀ, ਜਿਹਦੇ ਨਾਲ ਅਸੀਂ ਆਪਣੀ ਜ਼ਿੰਦਗੀ ਦਾ ਨਿਰਵਾਹ ਕਰਦੇ ਸੀ, ਉਸ ਨੂੰ ਅਸੀਂ ਨਹੀਂ ਖੁਦ ਬਦਲਿਆ। ਭਾਵੇਂ ਅੱਜ ਸਾਨੂੰ ਸਾਡੇ ਦੇਸ਼ ਦੇ ਹਾਕਮ ਦੋਸ਼ੀ ਪ੍ਰਦੂਸ਼ਣ ਦੇ ਨਾਂ ਤੇ ਠਹਿਰਾ ਰਹੇ ਨੇ, ਸਾਨੂੰ ਅੱਜ ਦੋਸ਼ੀ ਧਰਤੀ ਦਾ ਪਾਣੀ ਮੁਕਾਉਣ ਵਾਲਿਆਂ ਦੇ ਨਾਂ ਦੇ ਉੱਤੇ ਠਹਿਰਾ ਰਹੇ ਨੇ, ਅੱਜ ਸਾਨੂੰ ਦੋਸ਼ੀ ਇਹ ਜ਼ਹਿਰ।